ਲਓ ਜੀ, ਅੱਜ ਵੱਢ ਰਹੇ ਹਾਂ ਮੱਕੀ ਜਿਹੜੀ ਤੁਹਾਨੂੰ ਦਿਖਾਉਂਦੇ ਹੁੰਦੇ ਸੀ, ਸੀ ਪੀ ਅੱਠ ਸੌ ਅਠਵੰਜਾ। ਇਹ ਸੱਤ ਮਈ ਦੀ ਲਾਈ ਹੋਈ ਸੀ। ਆਹ ਦੇਖ ਲਓ ਛੱਲੀਆਂ, ਦਿਖਾਉਣਾ ਤੁਹਾਨੂੰ ਸਾਰਾ ਕੁਛ। ਇਹਦਾ ਅੱਜ ਤੀਜਾ ਪਾਰਟ ਬਣਾ ਰਹੇ ਆ ਵੱਢਣ ਤੱਕ ਦਾ। ਆਹ ਦੇਖ ਲਓ, ਆਹ ਲਾਈਨਾਂ 'ਚ ਛੱਲੀਆਂ ਤੋੜੀਆਂ ਪਈਆਂ ਨੇ। ਆਹ ਹੁਣ ਰੋਟੀ ਦਾ ਟਾਈਮ ਹੋ ਗਿਆ ਸਵੇਰ ਦਾ, ਰੋਟੀ ਰੂਟੀ ਖਾ ਕੇ ਫਿਰ ਲੱਗਦੇ ਆ। ਆਹ ਦੇਖੋ, ਆਹ ਪਈਆਂ ਨੇ, ਕੱਖ ਨਹੀਂ ਹੈਗੇ, ਭੋਰਾ ਵੀ ਵਿੱਚ। ਸਪਰੇਅ ਕੀਤੀ ਸੀ। ਉਹ ਦੂਰ ਤੱਕ ਦੇਖ ਲਓ, ਐਂ ਦੀਂਦਾ। ਆਹ ਵਿੱਚ ਵੀ ਛੱਲੀਆਂ ਉੱਡੀਆਂ ਉੱਡੀਆਂ ਨੇ, ਕਈ ਵਾਰੀ ਐਂ ਹੁੰਦਾ ਵੀ ਬਾਹਰ ਵੱਡੀਆਂ ਨੇ। ਆਹ ਦੇਖ ਲਓ, ਆਹ ਥੱਲੇ ਥੁੱਲੇ ਆਈਆਂ ਪਈਆਂ ਨੇ। ਆਹ ਸੀ ਕਾਫੀ ਵਧੀਆ ਹੈ ਮੱਕੀ। ਆਹ ਦੇਖ ਸਕਦੇ ਹੋ, ਆਹ ਦੇਖ ਸਕਦੇ ਹੋ ਮੱਕੀ, ਸਾਰੀਆਂ ਛੱਲੀਆਂ। ਇਹ ਤੀਜਾ ਪਾਰਟ ਹੈ ਇਹਦਾ ਅੱਜ। ਸਾਰੀ ਛੱਲੀ ਖੋਲ੍ਹ ਕੇ ਵੀ ਦਿਖਾਵਾਂਗੇ ਵੀ ਦਾਣੇ ਦੂਣੇ ਕਿੰਨੇ ਕੁ ਨੇ, ਸਾਰੀ ਵੱਢ ਕੇ। ਲਓ ਜੀ, ਹੋ ਗਿਆ ਪ੍ਰਸ਼ਾਦੇ ਦਾ ਟਾਈਮ। ਆਹ ਮੂੰਗੀ ਮਸਰੀ ਦੀ ਦਾਲ, ਹਰੀਆਂ ਮਿਰਚਾਂ। ਖੇਤ ਦਾ ਨਜ਼ਾਰਾ ਦੇਖੋ, ਅੱਡੀ ਆ। ਆਹ ਬੈਠੇ ਨੇ ਚੋਬਰ, ਉਹ ਲਾਈਟ ਵੀ ਚੱਲਦੀ ਹੈ, ਨਜ਼ਾਰੇ ਨੇ ਪੂਰੇ। ਹੁਣ ਪ੍ਰਸ਼ਾਦਾ ਛਕ ਕੇ ਫੇਰ ਮੱਕੀ ਨੂੰ ਲੱਗਦੇ ਆ। ਆਹ ਜਿਹੜੀ ਰਹਿ ਗਈ, ਫਿਰ ਇਹ ਤੋਂ ਬਾਅਦ ਚ ਫੇਰ ਬਣਾਵਾਂਗੇ ਥੋੜ੍ਹੀ ਜਿਹੀ, ਜਦੋਂ ਸਾਰੀ ਵੱਢੀ ਗਈ। ਲਓ ਜੀ, ਛਕੀਏ ਹੁਣ ਪ੍ਰਸ਼ਾਦੇ ਕਰਾਂ। ਲਓ ਜੀ, ਆਹ ਛੱਲੀਆਂ, ਪਹਿਲਾਂ ਮੱਕੀ ਵੱਢੀ ਸੀ ਤੇ ਆ ਹੁਣ ਆਹ ਛੱਲੀਆਂ ਭੁੰਨ ਰਹੇ ਨੇ ਨੌਜਵਾਨ। ਆਹ ਕੋਈ ਫੂਕਾਂ ਮਾਰਦਾ ਹੈ, ਕੋਈ ਆਹ ਬੈਠਾ, ਇੱਕ ਉਹ ਲੁਕਿਆ ਬੈਠਾ ਹੈ, ਅੱਗ ਮੰਤਰੀ ਹੈ ਜਿਹੜਾ। ਆਜੂ ਨਜ਼ਾਰਾ ਖਾ ਕੇ।
ਮੱਕੀ ਵੀ ਦਿਖਾ ਦੇ ਵੱਢੀ।
ਹੈਂ, ਮੱਕੀ ਵੀ ਦਿਖਾ ਕੇ ਆਉਣਾ ਉੱਧਰੋਂ, ਪਹਿਲਾਂ ਛੱਲੀਆਂ ਦਾ ਦਿਖਾ ਦਈਏ। ਲਓ ਜੀ, ਹੁਣ ਲਵਾਂਗੇ ਨਜ਼ਾਰੇ, ਚਾਹ ਨਾਲ ਖਾਵਾਂਗੇ ਛੱਲੀਆਂ। ਆਹ ਦੇਖ ਲਓ ਜੀ, ਆਹ ਸਾਰੀ ਮੱਕੀ ਵੱਢ ਚੁੱਕੇ ਆ। ਦੋ ਦੋ ਤਿੰਨ ਘੰਟੇ ਲੱਗ ਗਏ ਸਾਨੂੰ। ਤੇ ਆਹ ਛੱਲੀਆਂ ਸਾਰੀਆਂ ਪਈਆਂ ਨੇ। ਫਿਰ ਇਹਦਾ ਟੋਕਾ ਕਰਕੇ ਅਚਾਰ ਵਾਸਤੇ ਤੇ ਵਿੱਚੋਂ ਛੱਲੀਆਂ ਚੱਕ ਲਾਂਗੇ ਬਾਅਦ ਚ। ਆਹ ਦੇਖੋ, ਐਂ ਢੇਰੀਆਂ ਲਾਈਆਂ ਪਈਆਂ ਨੇ ਸਾਰੇ।
ਉਹ ਦੇਖ ਲਓ ਦੂਰ ਤੱਕ। ਇਹ ਉਹੀ ਮੱਕੀ ਹੈ ਜੀ ਸੀ ਪੀ ਅੱਠ ਸੌ ਅਠਵੰਜਾ, ਅੱਜ ਵੱਢੀ ਹੈ ਇਹ। ਬਸ ਛੱਲੀਆਂ ਪੱਕ ਗਈਆਂ ਇਹਦੀਆਂ, ਉਹ ਪੱਕੀਆਂ ਪੁੱਕੀਆਂ ਜੀ ਭੁੰਨੀ ਜਾਂਦੇ ਆ, ਉਹੀ ਖਾ ਲਾਂਗੇ। ਸਾਰੀ ਵੀਡੀਓ ਦੇਖਿਓ ਜੀ ਤੇ ਮੇਰਾ ਫੂਡ ਜੰਕਸ਼ਨ ਚੈਨਲ ਹੈ, ਇਹਨੂੰ ਸਬਸਕ੍ਰਾਈਬ ਕਰ ਦਿਓ, ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਕਮੈਂਟ ਕਰ ਦਿਓ। ਸਾਰਿਆਂ ਦਾ ਧੰਨਵਾਦ ਜੀ, ਸਤਿ ਸ੍ਰੀ ਅਕਾਲ।